ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਦਾ ਸਿੱਖ ਇਤਿਹਾਸ। ਪਿਛਲੇ ਪ੍ਰਸੰਗ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਬਾਬਾ ਤਾਰਾ ਸਿੰਘ ਜੀ ਵਾਂ ਅਤੇ ਉਹਨਾਂ ਦੇ ਨਾਲ 22 ਸਿੰਘ ਸ਼ਹਾਦਤ ਦਾ ਜਾਮ ਪੀ ਚੁੱਕੇ ਹਨ। ਇਹ ਸਾਕਾ 1726 ਈਸਵੀ ਨੂੰ ਹੋਇਆ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਸਿੱਖਾਂ ਵਿੱਚ ਬਾਬਾ ਤਾਰਾ ਸਿੰਘ ਜੀ ਵਾਂ ਬੜੀ ਮਹਾਨ ਹਸਤੀ ਸੀ। ਬਾਬਾ ਤਾਰਾ ਸਿੰਘ ਜੀ ਵਾਂ ਦੀ ਖਬਰ ਸੁਣ ਕੇ ਸਾਰਾ ਖਾਲਸਾ ਪੰਥ ਭੜਕ ਉੱਠਿਆ। ਹਜ਼ਾਰਾਂ ਸਿੰਘਾਂ ਨੇ ਗੁਰਮਤਾ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਇਕੱਠ ਰੱਖ ਲਿਆ। ਸਾਰਿਆਂ ਨੇ ਫੈਸਲਾ ਕੀਤਾ ਕਿ ਸਾਰੇ ਦੇਸ਼ ਵਿੱਚ ਲੁੱਟਮਾਰ ਕੀਤੀ ਜਾਵੇ ਅਤੇ ਸ਼ਾਹੀ ਖਜ਼ਾਨਾ ਲੁੱਟਿਆ ਜਾਵੇ। ਇਹ ਗੁਰਮਤਾ ਕਰਕੇ ਸਾਰੇ ਸਿੰਘ ਅੱਡੋ ਅੱਡੀ ਜਥੇ ਬਣਾ ਕੇ ਇਲਾਕਿਆਂ ਵਿੱਚ ਖਿੱਲਰ ਗਏ। ਉੱਧਰ ਸੂਬੇਦਾਰ ਵੱਲੋਂ ਥਾਂ ਥਾਂ 'ਤੇ ਗਸ਼ਤੀ ਫੌਜਾਂ ਗਸ਼ਤ ਕਰ ਰਹੀਆਂ ਸਨ। ਉੱਧਰ ਮੁਲਤਾਨ ਤੋਂ ਸ਼ਾਹੀ ਖਜ਼ਾਨਾ ਲਾਹੌਰ ਨੂੰ ਜਾ ਰਿਹਾ ਸੀ, ਜਿਹੜਾ ਕਿ ਸਿੰਘਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਪਿੰਡ ਖੁੱਡੀਆਂ ਜ਼ਿਲ੍ਹਾ ਲਾਹੌਰ ਦੇ ਕੋਲ ਘੇਰ ਲਿਆ। ਸ਼ਾਹੀ ਰਾਖੇ ਕੁਝ ਮਾਰੇ ਗਏ ਅਤੇ ਕੁਝ ਭੱਜ ਗਏ। 4 ਲੱਖ ਦੇ ਕਰੀਬ ਖਜ਼ਾਨਾ ਸਿੰਘਾਂ ਦੇ ਹੱਥ ਆਇਆ, ਜਿਸ ਵਿੱਚੋਂ ਕੁਛ ਤਾਂ ਗੁਰੂ ਕੇ ਲੰਗਰਾਂ ਵਾਸਤੇ ਭਾਈ ਮਨੀ ਸਿੰਘ ਜੀ ਨੂੰ ਭੇਜ ਦਿੱਤਾ ਗਿਆ ਅਤੇ ਬਾਕੀ ਸਿੰਘਾਂ ਵਿੱਚ ਵੰਡ ਦਿੱਤਾ ਗਿਆ। ਉੱਧਰ ਚਵਿੰਡੇ ਦੇ ਸਿੰਘਾਂ ਨੇ ਲਾਹੌਰ ਜਾਂਦਾ ਖਜ਼ਾਨਾ ਲੁੱਟ ਲਿਆ। ਕਸੂਰੋਂ ਲਾਹੌਰ ਨੂੰ ਜਾਂਦਾ ਹੋਇਆ ਖਜ਼ਾਨਾ ਦਰਬਾਰਾ ਸਿੰਘ, ਫਤਿਹ ਸਿੰਘ, ਖੜਕ ਸਿੰਘ ਆਦਿ ਨੇ ਪਿੰਡ ਕਾਹਨੇ ਦੇ ਕੋਲ ਲੁੱਟ ਲਿਆ। ਉੱਧਰ ਸ਼ਾਹੀ ਸੌਦਾਗਰ ਮੁਰਤਜ਼ਾ ਖਾਂ ਦਿੱਲੀ ਨੂੰ ਘੋੜੇ ਲਈ ਜਾ ਰਿਹਾ ਸੀ, ਜੋ ਸਿੱਖਾਂ ਨੇ ਜੰਡਿਆਲੇ ਕੋਲ ਖੋਹ ਲਏ। ਸ਼ਾਹ ਮੁਹੰਮਦ ਦਾ ਸਾਲਾ ਨਵਾਬ ਜਾਫਰ ਖਾਂ 10 ਹਜ਼ਾਰੀ ਸਣੇ ਪਰਿਵਾਰ ਦਿੱਲੀ ਨੂੰ ਜਾ ਰਿਹਾ ਸੀ, ਜੋ ਬਾਘ ਸਿੰਘ, ਬੁੱਢਾ ਸਿੰਘ ਨੇ ਗੋਇੰਦਵਾਲ ਦੇ ਪੱਤਣ 'ਤੇ ਲੁੱਟ ਲਿਆ। ਸ੍ਰੀ ਹਰਗੋਬਿੰਦਪੁਰੇ ਕੋਲ ਇੱਕ ਸੌਦਾਗਰ ਦਾ ਮਾਲ ਸਿੰਘਾਂ ਨੇ ਲੁੱਟ ਲਿਆ, ਪਰ ਬਾਅਦ ਵਿੱਚ ਸਿੰਘਾਂ ਨੂੰ ਇਹ ਪਤਾ ਲੱਗਾ ਕਿ ਇਹ ਕੋਈ ਪ੍ਰਤਾਪ ਚੰਦ ਨਾਂ ਦਾ ਸਿਆਲਕੋਟ ਦਾ ਹਿੰਦੂ ਸੀ। ਸਿੰਘਾਂ ਨੇ ਉਸ ਦਾ ਮਾਲ ਸਾਰਾ ਵਾਪਸ ਕਰ ਦਿੱਤਾ ਅਤੇ 1726 ਈਸਵੀ ਵਿੱਚ ਅਜਿਹੀਆਂ ਵਾਰਦਾਤਾਂ ਹੋਈਆਂ। ਖਾਨ ਬਹਾਦਰ ਜ਼ਕਰੀਆ ਖਾਨ ਨੇ ਗਸ਼ਤੀ ਫੌਜਾਂ ਵਧਾ ਦਿੱਤੀਆਂ ਅਤੇ ਨਾਲ ਹੁਕਮ ਜਾਰੀ ਕਰ ਦਿੱਤਾ ਕਿ ਥਾਂ ਥਾਂ ਸਿੰਘਾਂ ਨੂੰ ਮਾਰ ਮੁਕਾਇਆ ਜਾਏ, ਜਿੱਥੇ ਵੀ ਕੋਈ ਸਿੱਖ ਦਿਖੇ ਉਸ ਨੂੰ ਖਤਮ ਕਰ ਦਿੱਤਾ ਜਾਏ।
ਇਸ ਦਾ ਨਤੀਜਾ ਇਹ ਹੋਇਆ ਕਿ ਥਾਂ-ਥਾਂ ਸਿੰਘਾਂ ਅਤੇ ਸ਼ਾਹੀ ਫੌਜ ਦੀ ਮੁੱਠਭੇੜ ਹੋਣ ਲੱਗੀ। ਇੱਕ ਦਿਨ ਚਵਿੰਡੇ ਦੇ ਜਥੇਦਾਰ ਸਰਦਾਰ ਬਹਾਦਰ ਸਿੰਘ ਦੇ ਪੁੱਤਰ ਦਾ ਵਿਆਹ ਸੀ। ਉਹ ਜੰਝ ਲੈ ਕੇ ਗਏ ਹੋਏ ਸੀ। ਮਗਰੋਂ ਗਸ਼ਤੀ ਫੌਜਾਂ ਨੇ ਉਸ ਦੇ ਪਿੰਡ ਉੱਤੇ ਹੱਲਾ ਕਰ ਦਿੱਤਾ ਅਤੇ ਉਸ ਦੇ ਘਰ ਵਿੱਚ ਇਕੱਲੀਆਂ ਸਿੰਘਣੀਆਂ ਹੀ ਸਨ। ਸੋ ਸਿੰਘਣੀਆਂ ਨੇ ਇੰਨੀ ਬਹਾਦਰੀ ਨਾਲ ਸ਼ਾਹੀ ਫੌਜ ਦਾ ਟਾਕਰਾ ਕੀਤਾ ਕਿ ਫੌਜ ਨੂੰ ਕੰਡ ਵਿਖਾ ਕੇ ਭੱਜਣਾ ਪਿਆ। ਇਹ ਘਟਨਾ 1726 ਈਸਵੀ ਦੀ ਹੈ। ਉੱਧਰ ਪਹਾੜਾਂ ਵੱਲੋਂ ਅੰਮ੍ਰਿਤਸਰ ਨੂੰ ਆਉਂਦੇ ਹੋਏ 20 ਕੁ ਸਿੰਘ ਪਿੰਡ ਘਣੀਏ ਰੰਧਾਵਾ ਦੇ ਆ ਉਤਰੇ। ਚੌਧਰੀ ਰਾਮਾ ਰੰਧਾਵਾ ਫੌਜ ਲੈ ਕੇ ਪਹੁੰਚ ਗਿਆ। ਟਾਕਰੇ ਲਈ ਕਈਆਂ ਨੂੰ ਮਾਰ ਕੇ ਵੀ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ। ਉੱਧਰ ਰਾਮੇ ਰੰਧਾਵੇ ਨੇ ਸਿੰਘਾਂ ਦੇ ਸਿਰ ਲਾਹ ਕੇ ਲਾਹੌਰ ਪਹੁੰਚਾ ਦਿੱਤੇ ਅਤੇ ਜ਼ਕਰੀਆ ਖਾਂ ਤੋਂ ਇਨਾਮ ਪ੍ਰਾਪਤ ਕੀਤਾ। ਜ਼ਕਰੀਆ ਖਾਨ ਨੇ ਇੱਕ ਇਸ਼ਤਿਹਾਰ ਜਾਰੀ ਕੀਤਾ ਸੀ, ਜੋ ਕਿ ਇਸ ਤਰ੍ਹਾਂ ਸੀ: ਜੇ ਕੋਈ ਸਿੱਖ ਦੀ ਦੱਸ ਪਾਵੇਗਾ, ਉਸ ਨੂੰ 10 ਰੁਪਈਏ ਇਨਾਮ ਦਿੱਤਾ ਜਾਵੇਗਾ। ਜੇ ਕੋਈ ਸਿੱਖ ਦੀ ਮੁਖਬਰੀ ਕਰੇਗਾ, ਉਸ ਨੂੰ 25 ਰੁਪਈਏ ਗ੍ਰਿਫਤਾਰ ਕਰਵਾਉਣ ਵਾਲੇ ਨੂੰ ਦਿੱਤੇ ਜਾਣਗੇ। ਜੇ ਕੋਈ ਸਿੱਖ ਦਾ ਸਿਰ ਪੇਸ਼ ਕਰੇਗਾ, ਉਸ ਨੂੰ 100 ਰੁਪਈਆ ਦਿੱਤਾ ਜਾਵੇਗਾ। ਵਧੇਰੇ ਸੇਵਾ ਕਰਨ ਵਾਲੇ ਨੂੰ ਜਗੀਰ ਵੀ ਦਿੱਤੀ ਜਾਵੇਗੀ। ਇਸ ਦਾ ਨਤੀਜਾ ਇਹ ਹੋਇਆ ਕਿ ਫੌਜਾਂ ਦੇ ਨਾਲ ਪਿੰਡਾਂ ਦੇ ਚੌਧਰੀ ਅਤੇ ਵਾਹਰਾਂ ਸਿੰਘਾਂ ਦੀ ਭਾਲ ਵਿੱਚ ਫਿਰਨ ਲੱਗ ਪਈਆਂ। ਅੱਗੇ ਅੱਗੇ ਸਿੰਘ ਤੇ ਮਗਰ ਮਗਰ ਸ਼ਾਹੀ ਫੌਜਾਂ। ਸਾਰਾ ਪੰਜਾਬ ਉੱਜੜ ਗਿਆ। ਕੁਝ ਸਿੰਘ ਲੁੱਟ ਲਿਆ ਅਤੇ ਕੁਝ ਸ਼ਾਹੀ ਫੌਜਾਂ ਲੁੱਟ ਲਿਆ। ਲੋਕ ਵੰਗਾਰ ਵਿੱਚ ਹੀ ਫੜੇ ਗਏ। ਫਸਲਾਂ ਸਿੱਖਾਂ ਨੇ ਲੁੱਟ ਲਈ ਅਤੇ ਭੇਡ ਬੱਕਰੀਆਂ ਅਤੇ ਹੋਰ ਮਾਲ ਮੱਤਾ ਉਹ ਫੌਜ ਲੁੱਟ ਕੇ ਲੈ ਗਈ। ਲੋਕਾਂ ਕੋਲ ਸਰਕਾਰੀ ਮਾਮਲਾ ਤਾਰਨ ਜੋਗਾ ਵੀ ਕੁਝ ਨਾ ਰਿਹਾ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਕੀਤਾ ਜਾਂਦਾ ਹੈ ਜੀ। ਬਾਕੀ ਪ੍ਰਸੰਗ ਕੱਲ੍ਹ ਦੀ ਵੀਡੀਓ ਵਿੱਚ ਸਾਂਝਾ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।